ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅਮਰ ਸ਼ਹੀਦ ਇੱਕ ਸੌ ਅੱਠ ਸੰਤ ਰਾਮਾਨੰਦ ਮਹਾਰਾਜ ਦਾ ਜਿਹੜਾ ਚੌਂਕ ਆ, ਉਸ ਨੂੰ ਲਗਭਗ ਛੇ ਸਾਲ ਜਿਹੜੇ ਆ ਉਹ ਹੋ ਗਿਆ, ਕਿਉਂਕਿ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦਾ ਚੌਂਕ ਜਿਹੜਾ ਪੰਜਾਬ ਦੇ ਵਿੱਚ ਪਹਿਲਾ ਚੌਂਕ ਜਿਹੜਾ ਆ, ਜਿਸ ਨੂੰ ਪਹਿਲਾਂ ਰਾਮਾ ਮੰਡੀ ਚੌਂਕ ਦੇ ਨਾਂ ਤੇ ਜਾਣਿਆ ਜਾਂਦਾ ਸੀ, ਉਸ ਤੋਂ ਬਾਅਦ ਮਹਾਰਾਜ ਦੇ ਨਾਂ ਦੇ ਉੱਪਰ ਜਿਹੜਾ ਇਹ ਚੌਂਕ ਦੀ ਉਸਾਰੀ ਕੀਤੀ ਗਈ ਅਤੇ ਸੁਨਹਿਰੀ ਅੱਖਰਾਂ ਦੇ ਉੱਪਰ ਪੁਲ ਦੇ ਉੱਪਰ ਨਾਮ ਵੀ ਮਹਾਰਾਜ ਦਾ ਲਿਖਿਆ ਗਿਆ। ਅਤੇ ਜਦੋਂ ਨਵੇਂ ਮੇਅਰ ਸਾਹਿਬ ਜਿਹੜਾ ਵਨੀਤ ਧੀਰ ਸਾਹਿਬ ਜਿਹੜੇ ਆ ਜਲੰਧਰ ਦੇ ਮੇਅਰ ਬਣੇ ਆ, ਤੇ ਉਹਨਾਂ ਨੇ ਇੱਕ ਉਪਰਾਲਾ ਕੀਤਾ ਵੀ ਜਿਹੜੇ ਚੌਂਕ ਹਰ ਜਲੰਧਰ ਦੇ ਵਿੱਚ ਜਿੱਥੇ ਕਿਤੇ ਚੌਂਕ ਹੁੰਦੇ ਆ, ਉਹਨਾਂ ਥੱਲੇ ਜਿਹੜਾ ਆ ਮਤਲਬ ਸੁੰਦਰੀਕਰਨ ਕਰਕੇ ਜਿਹੜੇ ਚੌਂਕ ਦੀ ਵਧੀਆ ਤਰੀਕੇ ਨਾਲ ਉਸਾਰੀ ਕੀਤੀ ਜਾਵੇ। ਤੇ ਉਸ ਤੋਂ ਬਾਅਦ ਵੀ ਇਸ ਚੌਂਕ ਦੇ ਵਿੱਚ ਜਿਹੜਾ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਦੇ ਚੌਂਕ ਦੇ ਵਿੱਚ ਜਿੱਥੇ ਕਿ ਗਣੇਸ਼ ਸਵੀਟ ਸ਼ਾਪ ਪੈਂਦੀ ਹੈ, ਗਣੇਸ਼ ਸਵੀਟ ਸ਼ਾਪ ਦੇ ਸਾਹਮਣੇ ਜਿਹੜਾ ਉਹ ਚੌਂਕ ਦੇ ਵਿੱਚ ਪੱਥਰ ਲਾਏ ਗਏ, ਬੂਟੇ ਲਾਏ ਗਏ ਅਤੇ ਉਸ ਵਿੱਚ ਜਿਹੜਾ ਜੈ ਗੁਰਦੇਵ ਧੰਨ ਗੁਰਦੇਵ ਦੇ ਜਿਹੜੇ ਸ਼ਲੋਕ ਆ ਉਹ ਥ੍ਰੀ ਡੀ ਦੇ ਅੱਖਰਾਂ ਦੇ ਵਿੱਚ ਉੱਥੇ ਲਿਖੇ ਗਏ ਸੀਗੇ। ਅਤੇ ਉਹ ਜਿਹੜੀ ਇਸ ਤੋਂ ਬਾਅਦ ਜਦੋਂ ਪਤਾ ਚੱਲਿਆ ਵੀ ਅਸੀਂ ਮੇਅਰ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਅਕਾਲ ਹਸਪੀਟਲ ਵਾਲਿਆਂ ਨੇ ਜਿਹੜਾ ਸਾਰਾ ਖਰਚਾ ਜਿਹੜਾ ਇਸ ਦਾ ਕੀਤਾ ਹੈ, ਪਰਮਿਸ਼ਨ ਵੀ ਉਹਨਾਂ ਨੇ ਲਈ ਹੈ, ਤੇ ਜਿਹੜਾ ਪੱਥਰ ਆ ਜਾਂ ਹੋਰ ਮਟੀਰੀਅਲ ਜਿਹੜੀ ਮਤਲਬ ਥ੍ਰੀ ਡੀ ਡਿਜ਼ਾਈਨ ਬਣਦਾ ਉਹ ਕਾਰਪੋਰੇਸ਼ਨ ਵੱਲੋਂ ਜਿਹੜਾ ਬਣਾਇਆ ਜਾਂਦਾ। ਸੋ ਜਦੋਂ ਉਹਨਾਂ ਦੇ ਹਸਪੀਟਲ ਵੀ ਗੱਲ ਕੀਤੀ, ਉਹਨਾਂ ਨੂੰ ਕਿਹਾ ਵੀ ਇੱਕ ਸਾਈਡ ਉੱਤੇ ਜੈ ਗੁਰਦੇਵ ਧੰਨ ਗੁਰਦੇਵ ਆਪਾਂ ਲਿਖਣਾ, ਉਸ ਦੇ ਬੈਕ ਸਾਈਡ ਤੇ ਪਰਲੇ ਪਾਸੇ ਜੈ ਭੀਮ ਜੈ ਭਾਰਤ ਲਿਖਿਆ ਜਾਵੇ ਅਤੇ ਜਿਹੜਾ ਉਸ ਦੇ ਹੋਰ ਪਾਸੇ ਜਿਹੜਾ ਫਰੰਟ ਪਾਸੇ ਜਿਹੜਾ ਆ ਉਹ ਜੈ ਵਾਲਮੀਕੀ ਹਰ ਹਰ ਵਾਲਮੀਕੀ ਦੇ ਸ਼ਬਦ ਜਿਹੜੇ ਲਿਖਾਏ ਜਾਣ, ਤਾਂ ਜੋ ਇੱਕ ਉਸ ਚੌਂਕ ਦੀ ਉਸਾਰੀ ਵਧੀਆ ਕਰ ਸਕੀਏ। ਸੋ ਉਹਨਾਂ ਨੇ ਅਕਾਲ ਹਸਪੀਟਲ ਵਾਲਿਆਂ ਨੇ ਗੱਲ ਮੰਨੀ ਵੀ ਸੀ ਅਤੇ ਕਿਹਾ ਵੀ ਸੀ ਅਸੀਂ ਲਾ ਦੇਵਾਂਗੇ, ਪਰ ਕੱਲ ਜਦੋਂ ਰਾਤ ਨੂੰ ਪਤਾ ਚੱਲਿਆ ਵੀ ਕਿਸੇ ਸ਼ਰਾਰਤੀ ਅਨਸਰ ਨੇ, ਉਹਦੇ ਅਜੇ ਤੱਕ ਉਹਦਾ ਆਇਡੈਂਟੀਫਾਈ ਜਿਹੜੀ ਕੈਮਰੇ ਵਿੱਚ ਨਹੀਂ ਹੋਇਆ, ਉਹ ਬੰਦੇ ਨੇ ਜਿਹੜਾ ਉੱਥੋਂ ਜਿਹਦੇ ਸ਼ਲੋਕ ਲਿਖੇ ਸੀ ਜੈ ਗੁਰਦੇਵ ਧੰਨ ਗੁਰਦੇਵ ਦੇ, ਉਹ ਜਿਹੜੇ ਪੁੱਟ ਕੇ ਉੱਥੋਂ ਬੇਅਦਬੀ ਕਰਕੇ ਉਹ ਬੰਦਾ ਲੈ ਗਿਆ। ਸੋ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ ਵੀ ਤੁਰੰਤ ਜਿਹੜੇ ਬੰਦੇ ਦੀ ਫੁਟੇਜ ਦੇਖ ਕੇ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਨ ਜਿਹੜਾ ਚੌਂਕ ਆ ਉਹ ਚੌਂਕ ਦੀ ਪਰਮਿਸ਼ਨ ਅਕਾਲ ਹਸਪੀਟਲ ਦੇ ਨਾਂ ਤੇ ਆ, ਉੱਥੇ ਲੋਗੋ ਵੀ ਜਿਹੜੇ ਉਹਨਾਂ ਦੇ ਲੱਗੇ ਆ, ਤੇ ਸਭ ਤੋਂ ਪਹਿਲਾਂ ਜਿਹੜੀ ਆ ਜਿਹੜੀ ਕੰਪਲੇਂਟ ਆ ਉਹ ਹਸਪੀਟਲ ਦੇ ਉੱਪਰ ਦਿੱਤੀ ਜਾਊਗੀ, ਕਿਉਂਕਿ ਉਹਨਾਂ ਤੇ ਥਰੂ ਹੀ ਜਿਹੜਾ ਅੱਗੇ ਪਤਾ ਚੱਲ ਸਕੂਗਾ ਵੀ ਉਹਨਾਂ ਨੇ ਕਿਸੇ ਨੂੰ ਕਿਹਾ ਆ ਵੀ ਇਹ ਸ਼ਬਦ ਨਹੀਂ ਲਿਖਣੇ ਜਾਂ ਕਾਰਪੋਰੇਸ਼ਨ ਵੱਲੋਂ ਕਰਾਏ ਗਏ ਹਨ, ਜੋ ਵੀ ਇਹਦੇ ਪਿੱਛੇ ਆ ਉਹ ਵੀ ਉਸ ਸਾਜ਼ਿਸ਼ ਦੇ ਵਿੱਚ ਜਿਹੜਾ ਉਹ ਵੀ ਸ਼ਾਮਲ ਪਰਚੇ ਵਿੱਚ ਸ਼ਾਮਲ ਕੀਤਾ ਜਾਊਗਾ। ਮੈਂ ਤਾਂ ਐਸੇ ਦੇ ਪੁਲਿਸ ਕਮਿਸ਼ਨਰ ਮੈਡਮ ਅਤੇ ਜਿਹੜੇ ਮੇਅਰ ਸਾਹਿਬ ਆ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਕੇ ਦੱਸਿਆ, ਸਾਰੀ ਜਾਣਕਾਰੀ ਦਿੱਤੀ ਆ ਵੀ ਜੇਕਰ ਇਹਨੂੰ ਜਲਦੀ ਤੁਰੰਤ ਜਿਹੜਾ ਮਸਲੇ ਨੂੰ ਹੱਲ ਨਾ ਕੀਤਾ, ਪਰਚਾ ਨਾ ਦਰਜ ਕੀਤਾ ਗਿਆ ਤੇ ਬੁੱਧਵਾਰ ਨੂੰ ਜਿਹੜਾ ਆ ਸਾਰੇ ਸਾਥੀਆਂ ਨੂੰ ਇਕੱਠੇ ਕਰਕੇ ਜਿਹੜਾ ਵੱਡੇ ਪ੍ਰਦਰਸ਼ਨ ਉਸ ਪੁਲ ਦੇ ਥੱਲੇ ਜਿਹੜੇ ਆ ਮਹਾਰਾਜ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਨੂੰ ਸਾਰਿਆਂ ਨੂੰ ਸਮਾਂ ਦੇ ਕੇ ਉੱਥੇ ਵੱਡੇ ਪੱਧਰ ਤੇ ਸ਼ਕਤੀ ਪ੍ਰਦਰਸ਼ਨ ਕੀਤਾ ਜਾਊਗਾ, ਜਿਸ ਦਾ ਜ਼ਿੰਮੇਵਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੋਊਗਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।